ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਲੈ ਕੇ ਸਤਿਗੁਰੂ ਜੀ ਦੀ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੀਆਂ ਹੋਈਆਂ ਸੰਗਤਾਂ ਬੜਾ ਪ੍ਰੇਮ ਔਰ ਸ਼ਰਧਾ ਦੇ ਨਾਲ ਔਰ ਭਾਈ ਆਪਾਂ ਇਹ ਦਸ ਦਿਨ ਪ੍ਰਭਾਤ ਫੇਰੀ ਇਸ ਰਾਮਸਰ ਗੁਰਦੁਆਰਾ ਸਾਹਿਬ ਤੋਂ ਕੱਢ ਕੇ ਔਰ ਸਾਰੀ ਨਗਰ ਦੀ ਪਰਿਕਰਮਾ ਕਰਦੇ ਹੋਏ ਔਰ ਉਸੇ ਉਹ ਪਿਆਰ ਦੇ ਨਾਲ ਸਾਰੀਆਂ ਸੰਗਤਾਂ ਆਪਾਂ ਭਾਈ ਅੱਜ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੜਕੇ ਤੋਂ ਲੈ ਕੇ ਇਹ ਵੀ ਸੇਵਾ ਸਾਰੀਆਂ ਸੰਗਤਾਂ ਰਾਮਸਰ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਔਰ ਸੇਵਾ ਕਰ ਰਹੀਆਂ ਸਾਰੀਆਂ ਸੰਗਤਾਂ। ਔਰ ਇਹ ਦਿਹਾੜੇ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਦਿਹਾੜੇ ਮਨਾਏ ਜਾਂਦੇ ਨੇ ਕੋਨੇ ਕੋਨੇ ਤੇ। ਸਾਡਾ ਫਰਜ਼ ਵੀ ਬਣਦਾ ਸਿੱਖ ਕੌਮ ਦਾ। ਔਰ ਅੱਜ ਦੇ ਦਿਨ ਔਰ ਸਾਰੇ ਭਾਈ ਇਹ ਦਿਹਾੜੇ ਮਨਾਏ ਜਾਂਦੇ ਨੇ। ਇਹ ਬਹੁਤ ਬਹੁਤ ਧੰਨਵਾਦ ਹੈ ਪ੍ਰਬੰਧਕ ਕਮੇਟੀ ਦਾ ਔਰ ਲੋਕਾਂ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਭਾਈ ਸਾਰਾ ਜੋ ਕਾਰੋ ਵਿਹਾਰ ਹੈ, ਇਹ ਕਿਸੇ ਇਕੱਲੇ ਬੰਦੇ ਇਕੱਲੇ ਮਨੁੱਖ ਦਾ ਕੰਮ ਨਹੀਂ। ਔਰ ਇਹ ਜਿਹੜਾ ਇਹ ਸਮਾਂ ਹੈ, ਸਤਿਗੁਰੂ ਪਾਤਸ਼ਾਹ ਅਵਤਾਰ ਦਿਹਾੜਾ ਮਨਾਇਆ ਜਾਂਦਾ ਹੈ, ਇਹ ਸਾਰੇ ਭਾਈ ਵੀਰ ਭਾਈ ਬਜ਼ੁਰਗ ਔਰ ਸਾਰੇ ਬੜੇ ਖੁਸ਼ੀ ਨਾਲ ਮਨਾਉਂਦੇ ਹੈ। ਔਰ ਆਪਣੇ ਸਾਰੇ ਜਿੱਥੇ ਵੀ ਕਿਸੇ ਭਾਈ ਕੋਈ ਕ- ਬਿਸਕੁਟਾਂ ਦਾ ਲੰਗਰ ਔਰ ਕੋਈ ਹੋਰ ਪਦਾਰਥਾਂ ਦਾ ਲੰਗਰ, ਇਹ ਮੇਰੇ ਸਤਿਗੁਰੂ ਜੀ ਦੇ ਆਉਣ ਦੇ ਬਾਵਜੂਦ ਸਾਰੀਆਂ ਸੰਗਤਾਂ ਭਾਈ ਮਨਾ ਰਹੇ ਹੋ। ਤੁਹਾਡਾ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਸਾਡੇ ਗੱਤਕੇ।
ਸਤਿਗੁਰੂ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੀਆਂ ਹੋਈਆਂ ਸੰਗਤਾਂ ਬੜੀ ਪ੍ਰੇਮ ਔਰ ਸ਼ਰਧਾ ਦੇ ਨਾਲ ਰਾਮਸਰ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਔਰ ਸ਼ਹਿਰ ਦੇ ਸਾਰੀਆਂ ਸੰਗਤਾਂ।
ਆਈ ਭਾਈ ਵੀਰ ਬਜ਼ੁਰਗਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਈ, ਜਿਹੜੇ ਸੇਵਾ ਕਰ ਰਹੇ ਹਨ ਨਾਲ ਨਾਲ, ਔਰ ਸਾਰੀਆਂ ਸੰਗਤਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉ ਕਰ ਸੂਰਜ ਨਿਕਲਿਆ ਤਾਰੇ, ਸਭੇ ਅੰਧੇਰ ਪਲੋਆ, ਤਾਰੇ ਸਭੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ ਤਾਰੇ, ਸਭੇ ਅੰਧੇਰ ਪਲੋਆ, ਸਭੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ ਤਾਰੇ, ਸਭੇ ਅੰਧੇਰ ਪਲੋਆ। ਪ੍ਰਗਟਿਆ, ਮਿੱਟੀ ਧੂੜ ਜਗ ਚਾਨਣ ਹੋਆ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇ ਜੇ ਕੋਆ, ਨਾਨਕ ਆਦਮ ਤੇ ਜੇ ਕੋਆ। ਕਰ ਕਰ ਅੰਦਰ ਕਰਮ ਸਾਰ ਹੋਵੇ, ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੂੰਦਰ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇ ਜੇ ਕੋਆ, ਨਾਨਕ ਆਦਮ ਤੇ ਜੇ ਕੋਆ। ਕਰ ਕਰ ਅੰਦਰ ਕਰਮ ਸਾਰ ਹੋਵੇ, ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੂੰਦਰ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।